ਗੁੰਮਸ਼ੁਦਾ ਬੱਚੇ ਦੀ ਖੇਤ ਦੀ ਮੋਟਰ ਦੇ ਇੱਕ ਕਮਰੇ ਦੀ ਛੱਤ ਤੋਂ ਮਿਲੀ ਹੈ ਲਾਸ਼। ਸੱਤ ਦਿਨ ਤੋਂ ਲਾਪਤਾ ਸੀ ਇਹ ਬੱਚਾ ਤੇ ਬੱਚੇ ਦੀ ਲਾਸ਼ ਦੇਖ ਕੇ ਹਰ ਕਿਸੇ ਦੀ ਕੰਬ ਗਈ ਹੈ ਰੂਹ। ਜੀ ਹਾਂ, ਦਰਿੰਦਗੀ ਦੀ ਵੀ ਕੋਈ ਹੱਦ ਹੁੰਦੀ ਹੈ ਤੇ ਇਸ ਮਾਮਲੇ ਦੇ ਵਿੱਚ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ। ਇੱਕ ਸੱਤ ਸਾਲ ਦੇ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਬੱਚੇ ਨੂੰ ਮਾਰ ਦਿੱਤਾ ਗਿਆ। ਜੀ ਹਾਂ, ਅਜਿਹਾ ਇੱਕ ਮਾਮਲਾ ਕਪੂਰਥਲਾ ਦੇ ਭੁਲੱਥ ਏਰੀਆ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਸੱਤ ਸਾਲ ਦੇ ਛੋਟੇ ਜਿਹੇ ਬੱਚੇ ਦਾ ਕਤਲ ਕਰ ਦਿੱਤਾ ਗਿਆ ਹੈ, ਉਸ ਨੂੰ ਮਾਰ ਮੁਕਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਬੱਚੇ ਦੀ ਪਛਾਣ ਗੋਲੂ ਵਜੋਂ ਹੋਈ ਹੈ ਤੇ ਉਸ ਦੀ ਉਮਰ ਮਹਿਜ ਸੱਤ ਸਾਲ ਹੈ। ਇੱਥੇ ਜਾਣਕਾਰੀ ਮਿਲੀ ਹੈ ਕਿ ਇਸ ਗੋਲੂ ਦੇ ਪਿਤਾ ਜਿਹੜੇ ਕਿ ਮੂਲ ਤੌਰ ਤੇ ਯੂਪੀ ਦੇ ਵਾਰਾਣਸੀ ਦੇ ਬਹਾਦਰਪੁਰ ਦੇ ਰਹਿਣ ਵਾਲੇ ਨੇ ਤੇ ਹੁਣ ਉਹ ਮਹਾਰਾਜਾ ਪੈਲਸ ਭੁਲੱਥ ਦੇ ਆਸ-ਪਾਸ ਕਿਤੇ ਰਹਿੰਦੇ ਨੇ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਬੀਤੀ ਵੀਹ ਨਵੰਬਰ ਦੀ ਸ਼ਾਮ ਸੱਤ ਵਜੇ ਗੋਲੂ ਘਰੋਂ ਬਾਜ਼ਾਰ ਵੱਲ ਗਿਆ ਸੀ ਤਾਂ ਕਿ ਉਹ ਹਰੀਆਂ ਮਿਰਚਾਂ ਲਿਆ ਸਕੇ, ਪਰੰਤੂ ਉਹ ਉਸ ਤੋਂ ਬਾਅਦ ਕਾਫੀ ਵਕਤ ਉਡੀਕਣ ਤੇ ਵੀ ਉਹ ਘਰ ਵਾਪਸ ਨਹੀਂ ਪਰਤਿਆ, ਤਾਂ ਗੋਲੂ ਦੇ ਪਿਤਾ ਵਿਨੋਦ ਕੁਮਾਰ ਨੂੰ ਚਿੰਤਾ ਹੋਈ ਤੇ ਉਹਨਾਂ ਨੇ ਆਪਣੀ ਪਤਨੀ ਪੂਜਾ ਨੂੰ ਨਾਲ ਲੈ ਕੇ ਗੋਲੂ ਨੂੰ ਬਹੁਤ ਭਾਲਿਆ, ਪਰੰਤੂ ਗੋਲੂ ਕਿਤਿਓਂ ਵੀ ਨਾ ਮਿਲਿਆ। ਉਸ ਤੋਂ ਬਾਅਦ ਉਹਨਾਂ ਨੇ ਆਸ-ਪਾਸ ਵੀ ਦੱਸਿਆ ਤੇ ਗੋਲੂ ਦੀ ਭਾਲ ਕੀਤੀ, ਪਰੰਤੂ ਗੋਲੂ ਦੇ ਨਾ ਮਿਲਣ ਤੇ ਉਹਨਾਂ ਨੇ ਥਾਣਾ ਭੁਲੱਥ ਦੇ ਵਿੱਚ ਰਿਪੋਰਟ ਦਰਜ ਕਰਾਈ। ਇਸ ਤੋਂ ਬਾਅਦ ਪੁਲਿਸ ਵੀ ਗੋਲੂ ਦੀ ਭਾਲ ਦੇ ਵਿੱਚ ਜੁਟ ਗਈ, ਪਰੰਤੂ ਕੁਝ ਦਿਨ ਬੀਤਣ ਤੋਂ ਬਾਅਦ, ਇੱਥੋਂ ਤੱਕ ਕਿ ਸੱਤ ਦਿਨ ਬੀਤਣ ਤੋਂ ਬਾਅਦ ਹੁਣ ਕਿਸੇ ਨੇ ਦੱਸਿਆ ਕਿ ਸਰਕਾਰੀ ਕਾਲਜ ਭੁਲੱਥ ਦੀ ਬੈਂਕ ਦੇ ਨੇੜੇ ਇੱਕ ਖੇਤ ਹੈ ਜਿਸ ਦੇ ਵਿੱਚ ਕਮਰਾ ਬਣਿਆ ਹੋਇਆ, ਉਸ ਦੀ ਛੱਤ ਦੇ ਉੱਪਰ ਇੱਕ ਬੱਚੇ ਦੀ ਲਾਸ਼ ਪਈ ਹੈ ਤੇ ਜਦੋਂ ਵਿਨੋਦ ਕੁਮਾਰ ਨੇ ਜਾ ਕੇ ਦੇਖਿਆ ਤਾਂ ਇਹ ਲਾਸ਼ ਉਸਦੇ ਬੱਚੇ ਗੋਲੂ ਦੀ ਹੀ ਸੀ। ਤੇ ਫਿਰ ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਜਿਹੜੀ ਲਾਸ਼ ਹੈ ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਬੱਚੇ ਦੀ ਲਾਸ਼ ਉਸਦੇ ਮਾਪਿਆਂ ਨੂੰ ਸੌਂਪ ਦਿੱਤੀ ਗਈ ਹੈ। ਦੱਸ ਦਈਏ ਕਿ ਡੀਐਸਪੀ ਕਰਨੈਲ ਸਿੰਘ ਤੇ ਐਸਐਚਓ ਜਿਹੜੇ ਹਰਜਿੰਦਰ ਸਿੰਘ ਨੇ ਉਹ ਪਹੁੰਚੇ ਨੇ ਤੇ ਉਹਨਾਂ ਨੇ ਨਾਲ ਹੀ ਜਾਣਕਾਰੀ ਦਿੱਤੀ ਹੈ ਕਿ ਬੱਚੇ ਦੀ ਲਾਸ਼ ਨੂੰ ਦੇਖ ਕੇ ਇਉਂ ਲੱਗਦਾ ਹੈ ਕਿ ਉਸ ਦਾ ਗਲਾ ਘੁੱਟਿਆ ਗਿਆ ਹੈ ਤੇ ਗਲਾ ਘੁੱਟਣ ਦੇ ਨਾਲ ਹੀ ਉਸ ਬੱਚੇ ਦੀ ਮੌਤ ਹੋ ਗਈ ਹੈ। ਇੱਥੇ ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਹੀ ਦੱਸ ਦਈਏ ਕਿ ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਉਹ ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਅਗਰ ਜਿਹੜੇ ਵੀ ਦੋਸ਼ੀ ਹੋਏ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇੱਥੇ ਜ਼ਿਕਰ ਇਹ ਖਾਸ ਕਰ ਦਈਏ ਕਿ ਦਿਨ ਬ ਦਿਨ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਿ ਛੋਟੇ-ਛੋਟੇ ਬੱਚਿਆਂ ਦੇ ਕਤਲ ਹੋ ਰਹੇ ਨੇ, ਉਹਨਾਂ ਨੂੰ ਮਾਰ ਮੁਕਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਇਸੇ ਹੀ ਚਪੇਟ ਦੇ ਵਿੱਚ ਇਹ ਬੱਚਾ ਜਿਹੜਾ ਗੋਲੂ ਹੈ ਉਹ ਇਸੇ ਚਪੇਟ ਦੇ ਵਿੱਚ ਆ ਗਿਆ। ਉਸ ਨਾਲ ਕੀ ਕਹਾਣੀ ਵਾਪਰੀ ਇਹ ਤਾਂ ਸਿਰਫ ਉਹੀ ਦੱਸ ਸਕਦਾ, ਪਰੰਤੂ ਫਿਲਹਾਲ ਦੀ ਘੜੀ ਉਸ ਦੀ ਜਿਹੜੀ ਲਾਸ਼ ਹੈ ਉਹ ਇੱਕ ਖੇਤ ਦੇ ਵਿੱਚ ਜਿਹੜੀ ਮੋਟਰ ਹੈ ਉਸ ਦੇ ਕਮਰੇ ਦੀ ਛੱਤ ਤੋਂ ਮਿਲੀ ਹੈ ਤੇ ਹੁਣ ਪੁਲਿਸ ਦੇ ਵੱਲੋਂ ਪੋਸਟਮਾਰਟਮ ਕਰਵਾ ਦਿੱਤਾ ਗਿਆ ਹੈ ਤੇ ਉਹਦੀ ਲਾਸ਼ ਉਹਦੇ ਮਾਪਿਆਂ ਨੂੰ ਸੌਂਪ ਦਿੱਤੀ ਗਈ ਹੈ। ਇੱਥੇ ਦਰਿੰਦਗੀ ਦੀਆਂ ਹੱਦਾਂ ਪਾਰ ਹੁੰਦੀਆਂ ਨਜ਼ਰ ਆਈਆਂ ਨੇ, ਜਦੋਂ ਕਿ ਇੱਕ ਸੱਤ ਸਾਲ ਦੇ ਛੋਟੇ ਜਿਹੇ ਬੱਚੇ ਨੂੰ ਵੀ ਮਾਰ ਮੁਕਾ ਦਿੱਤਾ ਗਿਆ ਔਰ ਪੁਲਿਸ ਦਾ ਕਹਿਣਾ ਹੈ ਕਿ ਉਸ ਦਾ ਗਲਾ ਘੁੱਟਿਆ ਗਿਆ ਹੈ, ਕਿਉਂਕਿ ਉਸ ਦੇ ਗਲੇ ਤੇ ਕੁਝ ਅਜਿਹੇ ਨਿਸ਼ਾਨ ਦਿਖ ਰਹੇ ਨੇ ਜਿਹੜੇ ਕਿ ਇਹ ਸਾਬਿਤ ਕਰਦੇ ਨੇ ਕਿ ਉਸ ਦੇ ਗਲੇ ਤੇ ਹੀ ਵਾਰ ਕੀਤਾ, ਉਸ ਦਾ ਗਲਾ ਹੀ ਕਿਸੇ ਤਰੀਕੇ ਨਾਲ ਘੁੱਟਿਆ ਗਿਆ ਤੇ ਸਾਹ ਘੁੱਟਣ ਦੇ ਨਾਲ ਇਸ ਬੱਚੇ ਗੋਲੂ ਦੀ ਮੌਤ ਹੋ ਗਈ ਹੈ। ਇੱਥੇ ਬੱਚੇ ਦੀ ਮਾਂ ਪੂਜਾ ਨੇ ਵੀ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਉਹਨਾਂ ਨੇ ਬਹੁਤ ਭਾਲ ਕੀਤੀ ਆਪਣੇ ਬੱਚੇ ਦੀ। ਉਹਨਾਂ ਨੂੰ ਲੱਗਦਾ ਸੀ ਕਿ ਘੰਟੇ ਦੋ ਘੰਟੇ ਤੱਕ ਉਹਨਾਂ ਦਾ ਬੱਚਾ ਘਰ ਵਾਪਸ ਆ ਜਾਏਗਾ, ਜਿਹੜਾ ਵੀ ਸਮਾਨ, ਖਾਸ ਤੌਰ ਤੇ ਉਹ ਹਰੀਆਂ ਮਿਰਚਾਂ ਲੈਣ ਗਿਆ ਸੀ, ਮਿਰਚਾਂ ਲੈ ਕੇ ਉਹ ਘਰ ਆ ਜਾਵੇਗਾ, ਪਰੰਤੂ ਜਦੋਂ ਘਰ ਨਹੀਂ ਆਉਂਦਾ ਫਿਰ ਉਹ ਪੁਲਿਸ ਦੇ ਕੋਲ ਪਹੁੰਚਦੇ ਨੇ ਤੇ ਸੱਤਾਂ ਦਿਨਾਂ ਦੇ ਬਾਅਦ ਉਸ ਦੀ ਜਿਹੜੀ ਲਾਸ਼ ਹੈ ਉਹ ਮੋਟਰ ਦੇ ਬਣੇ ਹੋਏ ਕਿਸੇ ਕਮਰੇ ਦੀ ਛੱਤ ਤੋਂ ਮਿਲਦੀ ਹੈ ਤੇ ਹੁਣ ਪੋਸਟਮਾਰਟਮ ਹੋਣ ਤੋਂ ਬਾਅਦ ਬੱਚੇ ਦੀ ਜਿਹੜੀ ਲਾਸ਼ ਹੈ ਉਸ ਦੇ ਵਾਰਸਾਂ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹ ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਿਹੜੇ ਵੀ ਦੋਸ਼ੀ ਹੋਏ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇਗੀ।